ਹਾਂਜੀ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਕਰਦੇ ਆ ਤੁਹਾਡਾ ਸਾਰਿਆਂ ਦਾ ਇੱਕ ਹੋਰ ਬਲੌਗ ਦੇ ਵਿੱਚ। ਤੇ ਆਪਾਂ ਚੱਲੇ ਆ ਖੰਨੇ ਨੂੰ ਤੇ ਆਪਾਂ ਤੁਹਾਨੂੰ ਦਿਖਾਉਣੇ ਅੱਜ ਖੰਨੇ ਆਪਾਂ ਕੀ ਕਰਨ ਚੱਲੇ ਆ ਤੇ ਬਲੌਗ ਨਾਲ ਐਂਡ ਤੱਕ ਬਣੇ ਰਹੋ।
ਹੁਣ ਉਹਨਾਂ ਨੇ ਫੋਨ
ਪਹੁੰਚ ਗਏ ਖੰਨੇ ਦੀ ਮਾਰਕੀਟ 'ਚ। ਇਹ ਕਿਹੜੀ ਮਾਰਕੀਟ ਆ ਇਹ?
ਗੁਰੂ ਅਮਰਦਾਸ
ਗੁਰੂ ਅਮਰਦਾਸ ਮਾਰਕੀਟ। ਸਾਡੇ ਦੋ ਬੰਦੇ ਖੋ ਗਏ ਸੀ, ਉਹਨੂੰ ਲੱਭਦੇ ਆ। ਉਹ ਖੜੇ ਨੇ, ਉਹ ਖੜੇ, ਉਹ ਖੜੇ ਨੇ, ਉਹ ਖੜੇ ਨੇ। ਲੱਭਿਆ ਲੱਭਿਆ। ਚੱਕ ਭਾਈ, ਆਉਣ ਦਾ ਮੂਹਰਤ ਵੀ ਕਰਤਾ ਇਹਦਾ, ਬਾਹਲੀ ਤੇਜ਼ ਆ।
500 ਦਾ ਹੈ।
500 ਦਾ ਲੈ ਲਿਆ।
500 ਦਾ।
ਹਾਂ, ਚੱਕ ਤਾਂ।
ਚੱਲ ਚੱਲ,
ਇਹ ਬਾਈ ਇਹਨਾਂ ਟੇਚੀ ਪੁੱਛ ਲੈਣ ਦੀ।
ਕਿਹੜਾ ਟੇਚੀ?
ਇੱਧਰ ਸਾਰੀ ਮਾਰਕੀਟ।
200 ਦਾ ਪੀਸ।
200 ਦੇ ਦੇਖ ਅਰਸ਼ੀ ਵੀ ਕਿਹੜੀ ਲੈਣੀ ਆ।
ਹਾਂ। ਪੈਂਟਾਂ ਨਹੀਂ ਹੈਗੀ।
ਰੰਗ ਸਾਰੀ ਪਏ ਆ, ਪਲੇਨ ਆ ਗਈ।
ਆਹ ਕੁੜਤਾ ਮੈਂ 750 ਦਾ ਹੀ ਬੜੇ ਪਣੇ ਦਾ, ਆਹ ਛੋਟੇ ਪਣੇ ਦਾ ਤੇ 400 ਦਾ।
ਇਹ ਕੁੜਤੇ ਪਜਾਮੇ ਨੇ ਜੀ।
ਇਹ ਕੁੜਤੇ ਪਜਾਮੇ ਨੇ।
ਕਿਵੇਂ ਆ ਲੋਟ ਆ?
ਕਾਦੀ ਹੈ? ਮਰਜ਼ੀ ਆ ਤੁਹਾਡੀ। ਸੋਹਣੀਆਂ ਪਾ ਲਓ।
ਹੈਂ?
ਸੋਹਣੀਆਂ ਪਾ ਲਓ।
200 ਦਾ।
2000 ਦਾ
ਮੈਂ ਆਏ ਜਾਣਾ 4 ਕਿਲੋ
ਮਹਿੰਗੀ ਆ, ਮਹਿੰਗੀ
ਉਹ ਇਹਨਾਂ ਦੋ ਆ, ਇਹਨਾਂ ਆਹ ਲੋਟ ਆ ਫਿਰ, ਹਰੀ ਜੀ,
ਲੈਣਾ।
ਹੈ।
ਹਰੀ ਜੀ ਲੋਟ ਆ। ਬਲੈਕ ਬਲੈਕ ਪੈਂਟ ਨਾ
ਹਾਂ ਹਾਂ, ਹਾਂ।
ਹਾਂ, ਆ ਨਹੀਂ ਚੱਲਣੀ ਹੈਗੀ।
ਇਹ ਥੋੜੀ ਬਾਹਲੀ ਜਿਹੀ ਉਹ ਆ ਗਈ ਨਾ।
ਹਾਂ।
ਹਾਂ ਵੀਰੇ।
ਹਾਂ, ਕੁਛ ਨਾ ਆਓ ਆਓ, ਚੰਗਾ।
ਆ ਵੀ ਸੋਹਣੀ ਆ।
ਨਾ ਮੰਮੀ, ਜਿਹੜਾ ਮਰਜ਼ੀ ਦਵਾ ਦੇ, ਦਵਾਉਣ ਵਾਲੀ ਜੇ ਆ
ਆ ਵੀ ਸੋਹਣੀ ਹੈ ਸ਼ਰਟ। ਆ ਵੀ ਬਲੈਕ ਨਾਲ ਪਾ ਲਓ, ਜਿਹੜੇ ਮਰਜ਼ੀ ਨਾਲ ਪਾ ਲਓ ਜੀ, ਸ਼ਰਟਾਂ ਦੋਨੇ ਸੋਹਣੀਆਂ ਨੇ।
ਆ ਲੈ ਲੈਂਦੇ, ਆ ਵੀ ਸੋਹਣੀਆਂ ਨੇ ਦੋਨੇ।
ਕੀ
ਜੇ ਚਲੋ ਉਧਰੋਂ ਸੂਟਾਂ ਤੋਂ ਪੈਸੇ ਬਚੇ ਫੇਰ ਦੇਖ
ਜਾਂ ਫੇਰ ਦੇਖਦੇ ਆ। ਹਾਂ
ਚੱਲ ਉਹ ਕਰਤੀ ਫਾਈਨਲ।
ਲੈਂਦੇ ਆ ਆਹ ਵਾਲੀ, ਆਹ ਵਾਲੀ ਫਿਰ ਦੇਖ ਲਾਂਗੇ।
ਵਧੀਆ ਜੀ, ਸਾਰਾ 400-400 ਦੀ ਸ਼ਰਟ ਜੀ,
ਕਿੰਨੇ? 250 ਦੀ ਹੈ।
ਹੂੰ।
250 ਦੀ, 250
ਗੱਗੀ, ਤੈਨੂੰ ਜਿਹੜੀ ਮੈਂ ਦਿਖਾਵਾਂ
ਕੱਪੜਾ ਨਹੀਂ ਹਲਕਾ ਹੈਗਾ ਜੀ। ਆਪਾਂ ਉਹ ਕੰਮ ਨਹੀਂ ਹੈਗਾ ਸੇਲਾਂ ਵਾਲਾ ਵੀ ਸੇਲ 'ਚ ਮਿਕਸ ਲਿਆ ਕੇ
ਇਹ ਕਾਟਨ ਆ ਹਨਾ?
ਇਹਦੇ ਨਾਲ।
ਮਿਲਾਤਾ ਜੀ, ਮਿਕਸ ਕਰਕੇ। ਆ ਲੈ ਵੀ ਇਹ ਉਹ ਕਾਟਨ
ਕਿੱਥੇ ਆ? ਤਿੰਨ ਕਰ ਦੋ।
ਤਿੰਨ ਕਰਤੀਆਂ।
ਨਹੀਂ, ਉਹ ਸੋਹਣਾ ਉਹਦੇ ਡਬਲ ਜੇਬ ਆ ਨਾਲੇ।
ਚੱਲ ਲੋਟ ਆ। ਚਲੋ ਭਾਈ ਗਾਹਾਂ ਅੱਗੇ ਚੱਲੋ ਹੁਣ।
6 ਕਿੰਨੇ ਹੋ ਗਏ ਹਾਂ? 5।
ਨਾ ਇਕੱਠੇ ਕਰੀ ਜਾ। ਲਓ ਵੀ ਅੱਗੇ ਚੱਲੇ ਸ਼ਾਪਿੰਗ ਕਰਕੇ ਹੋਰ ਭਾਈ। Sale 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 ਹੈ। ਬੱਲੇ ਬੱਲੇ, ਗਾਹ ਪੈਂਦਾ ਪੂਰਾ। ਲੇਜ ਫ੍ਰੀ ਆ ਬਾਈ ਨਾਲ। ਚੱਕ ਭਾਈ, ਲੇਜ ਫ੍ਰੀ ਆ ਬਾਈ ਨਾਲ।
ਲੇਜ ਫ੍ਰੀ ਆ ਸੂਟਾਂ ਦਾ ਭਾਈ।
ਸੂਟ ਦੀ ਕਾ ਚਾਦਰ ਦੀ ਉਹ
ਚਾਦਰ ਦੀ ਕਾ ਸੂਟ ਪਤਾ ਨਹੀਂ, ਸੂਟ 'ਚ ਮਿਲਾ ਵਾ।
ਫੇਰ ਖੜ ਗਏ।
ਤੇ ਖੜ ਗਏ,
ਇਹ ਔਖੇ ਜਾਣਗੇ ਹੁਣ ਗਾਹਾਂ ਨੂੰ।
ਕਿੱਥੇ ਖੜ ਗਏ? ਉਹ ਜੁੱਤੀ ਦੇਖਣ ਲੱਗ ਗਏ। 300 ਦੀ ਭਾਈ ਜੁੱਤੀ। ਚੱਕੋ। ਚੱਕੋ ਭਾਈ, Sale ਬਹੁਤ ਇਕੱਠ ਹੈ।
ਹੋਰ
ਆਪਾਂ ਟੀ-ਸ਼ਰਟ ਦੇਖਣੀ ਆ ਕਿਤੋਂ ਫੁੱਲ ਬਾਜੂ ਵਾਲੀ ਯਾਰ। ਜਾਣਾ ਚੱਲ,
ਇਕੱਠੇ ਬਹੁਤ ਆ ਯਾਰ।
ਇਕੱਠ ਬਹੁਤ ਆ।
ਹੋਰ
ਬੱਲੇ ਬੱਲੇ ਬੱਲੇ, ਕੋਈ ਧੱਕਾ ਪੈਂਦਾ ਅੰਦਰ ਹੈ।
ਅੱਗੇ ਨੂੰ ਨਹੀਂ
ਲਓ ਆਹ ਦੁਕਾਨ 'ਚ ਚੱਲੇ ਆ, ਇਕੱਠ ਦੇਖੋ।
ਨਿਕਲਾਂਗੇ ਪਤਾ ਨਹੀਂ ਕਰ
ਕਿਵੇਂ ਜਾਵਾਂਗੇ ਅੰਦਰ? ਤਾਂ ਮੈਂ ਕਿਹਾ ਭਰਿਆ ਪਿਆ ਖੰਨਾ ਭਾਈ ਪੂਰਾ ਅੱਜ।
ਨਾ ਪੂਰਾ ਇਹ ਇੱਕ ਨੇ ਰਹਿਣਾ 31 ਤਰੀਕ ਤੱਕ।
Sale sale, ਬਹੁਤ ਇਕੱਠ ਆ। ਚੱਕੋ ਬਈ।
ਆਹਾ ਦੇ ਦੀ ਆਪਾਂ ਸਮਾਉਣੀ ਆ ਪਹਿਲਾਂ ਫਿਰ।
ਹਾਂ ਦੇ ਦਿੰਨੇ ਆ।
ਲਈ ਚਲ ਇਹ ਨਾ ਕਰੀਮ ਲੈਣੀ।
ਕਰੀਮ ਲੈਣੀ ਸੀ ਇਹਦੇ ਨਾਲ।
ਆ ਬਣ ਗਿਆ ਕੰਬੀਨੇਸ਼ਨ ਲੋਟ ਆ।
ਸਾੜੀ ਨਾਲ ਤੂੰ ਜਿਹੜੇ ਮਰਜ਼ੀ ਪਾ ਲਓ,
ਇਹਨਾਂ ਦੋਨਾਂ ਚੋਂ ਕਿਹੜੀ ਸਮਾਵਾਂ? ਇਹਦੇ ਨਾਲ ਤਾਂ ਕਰੀਮ ਲੈਣੀ ਸੀ।
ਹਾਂ ਜੀ,
ਸਾੜੀ ਨਾਲ ਜਿਹੇ ਜਿਹੇ ਮਰਜ਼ੀ।
ਇਹਨੇ ਪੈਂਟ ਨਹੀਂ ਲਈ ਆਪਾਂ ਨੇ, ਫਿਰ ਆਹ ਸਮਾ ਲਾ।
ਆਹ ਸਮਾ
ਲਓ ਵੀ ਕੰਬੀਨੇਸ਼ਨ ਆਪਣਾ ਚੇਂਜ ਹੋ ਗਿਆ। ਸ਼ਰਟ ਉਹ ਛੋਟੀ ਨਿਕਲ ਗਈ, ਬਣੀ ਨਹੀਂ ਹੈਗੀ। 2 ਮੀਟਰ ਨਿਕਲ ਗਿਆ, ਆਪਾਂ 2.5 ਮੀਟਰ ਲੈ ਕੇ ਆਏ ਹੁਣ ਫਿਰ।
ਪੰਜ ਕੱਢੀਆਂ ਹੋਈਆਂ ਵੀਰੇ।
ਕਿਹੜੀ ਆ? ਐਮ ਲੱਗਦੀ ਆ। ਐਕਸਲ ਦਾ ਐਕਸਲ ਨਹੀਂ ਹੈਗੀ। ਐਕਸਲ ਕੱਢ ਫੁੱਲ ਬਾਜੂ ਦੀਆਂ। ਰੰਗ ਕੋਈ ਹੋਰ ਕੱਢ, ਰੰਗ ਹੀ ਤਾਂ ਬਹੁਤ ਖਤਰਨਾਕ ਕੱਢ ਲਈ
ਨਹੀਂ, ਤੇਰੇ ਤਾਂ ਵਧੀਆ ਲੱਗੂਗਾ ਰੰਗ।
ਹੈ। ਪੀਲੇ ਤਾਂ ਹੈਗੇ ਨੇ।
ਫੁੱਲ ਲੈਣੀ ਆ?
ਆਹ ਕਰ ਦੇ ਬਾਈ ਓਕੇ। ਹਾਂ ਇੱਕ ਕਰ ਦੇ। ਰੰਗ ਨਹੀਂ ਹੈਗੇ ਆ ਤੇਰੇ ਕੋਲ ਹੋਰ?
ਕਿਹੜਾ ਰੰਗ ਚਾਹੀਦਾ ਵੀਰੇ ਹੋਰ?
ਰੰਗ ਦਿਖਾ ਤਾਂ ਸੀ ਕਿਹੜੇ ਕਿਹੜੇ ਨੇ।
ਆ ਪਏ ਵੀਰੇ ਸਾਰੇ ਰੰਗ।
ਵਧੂ ਆ ਕਰ ਦੇ, ਬਲੈਕ ਛੱਡ ਰਹਿਣ ਦੇ ਹੁਣ ਤੂੰ।
ਜਾਂ ਹੋਰ ਦਿਖਾਣਾ ਯਾਰ, ਇੱਕ ਆ ਚਿੱਟਾ ਹੀ ਦੇਖ, ਪਸੰਦ ਆ?
ਨਹੀਂ ਚਿੱਟਾ ਰਹਿਣ ਦੇ, ਬਲੈਕ ਕਰ ਦੇ ਤੂੰ ਕੋਈ ਨਾ।
ਹੋਰ ਦਿਖਾ ਰਿਹਾ ਹੁਣ ਯਾਰ।
ਸਾਈਜ਼ ਕੀ ਆ?
ਸਾਈਜ਼ ਹੈ ਨਹੀਂ ਮੇਰੇ, ਐਲ ਆ ਜਾਂਦਾ,
ਫ੍ਰੀ ਸਾਈਜ਼ ਆ,
ਐਮ ਆਜੂ?
ਐਲ ਆਉਂਦਾ ਹੁਣ ਤਾਂ। ਇਹ ਐਮ ਆ?
ਐਮ ਹੈਗਾ ਐਲ?
ਫ੍ਰੀ ਸਾਈਜ਼ ਆ, ਫ੍ਰੀ ਸਾਈਜ਼।
ਇਹ ਤਾਂ ਸਾਈਜ਼ ਹੀ ਨਹੀਂ ਹੈਗਾ।
ਤੇ ਫ੍ਰੀ ਸਾਈਜ਼ ਆ। ਉਹ ਇਕੱਠਾ ਭਾਈ।
ਚੱਕ ਭਾਈ। ਆ ਗਈ ਸਾਈਜ਼ ਆ। ਸਾਈਜ਼ ਬਾਈ ਲਿਖੀ ਨੀ ਇਹਦੇ।
ਹਾਂ ਹਾਂ।
ਦੱਸਾਂ ਵੀ 100।
ਕਿਹਦੇ ਗਏ ਦੀਦੀ? ਇਹਨਾਂ ਦੀ ਦੇਖੋ ਨੇਟੇ ਵਾਲੇ ਦੀ।
ਆ ਸਾਈਜ਼ ਦਾ ਫਰਕ ਹੈ ਵੀਰੇ, ਛੋਟਾ ਵੱਡਾ। ਆ 100 ਦਾ ਦੋ ਆ, 100 ਦਾ ਚੀਜ਼ ਉਹੀ ਹੈ।
ਨਾ ਮੈਂ ਲੈ ਲਾ। ਕਿੰਨੇ ਦਾ?
ਆ 100 ਦਾ, 100 ਦੇ ਦੋ। ਛੋਟੇ ਨੇ ਜੀ, ਉਹ ਤਾਂ 70 ਦਾ ਜੀ, 120 ਦਾ ਵੇਚਦਾ, ਸੇਲ ਤੇ ਲਾਏ ਨੇ।
100 ਦੇ ਦੋ ਲੈ।
ਉਹ ਨਹੀਂ, ਬਹੁਤ ਵਧੀਆ ਚੀਜ਼ ਹੈ ਵੀਰੇ, ਨਾਲੇ ਲੌਂਗ ਲਾਸਟਿੰਗ ਵੱਧ ਚੱਲਦੀ ਹੈ ਜੀ। ਆਇਓ ਬੀਬੀਓ, ਆਇਓ ਬੀਬੀਓ, ਲੈ ਜਾਓ। ਨਹੀਂ, ਇਹ ਤਾਂ ਗੁੱਡੀ ਆ।
ਦੇਖ ਫਿਰ।
ਹੈ ਲੋਟ ਆ।
ਇਹ ਸਾਈਜ਼ ਬਹੁਤ ਫਰਕ ਆ ਪਰ।
ਆ ਲੈਣਾ, ਆ ਲੈਣਾ। ਇੱਕ ਆ ਕੁਆਂਟੀਟੀ ਉਨੀ ਨੇ ਵੀਰੇ, ਉਨੀ ਉਨੀ ਉਹ ਪੈ ਜਾਂਦੀ ਹੈ।
ਚੱਲ ਬੜਾ ਲੈਣਾ, ਬੜਾ ਲੈ ਲਾ।
ਹਾਂ ਚੱਲ।
ਆ ਜਾਈ, ਆ ਜਾਈ, ਗਿਰ ਗਿਆ, ਗਿਰ ਗਿਆ।
ਬਹੁਤ ਇਕੱਠ ਆ ਭਾਈ।
ਲਿਖੇ ਤਾਂ ਨਹੀਂ ਹੋਏ।
ਦਿਖਾਈ ਇੱਧਰ ਨੂੰ ਕਿੰਨਾ
650।
ਉਹ ਜਾਮਨੀ ਹੈ ਦੇਖ।
ਆ ਨਹੀਂ ਲੈਣਾ 800 ਦਾ, 600 ਦਾ।
ਉਹ ਜਾਮਨੀ ਹੈ ਦੇਖ।
ਆ ਦਿਖਾਈ ਵੀਰੇ। ਇਹ ਕਿੰਨੇ ਦਾ?
890।
890।
ਅੰਦਰ ਆ।
ਦੁਪੱਟਾ ਵੀ ਕੱਢਿਆ ਹੋਇਆ। ਨਹੀਂ, ਠੀਕ ਆ ਇਹ ਤਾਂ ਠੀਕ ਆ। ਹਾਂ,
ਪਤਾ ਨਹੀਂ
ਉਹ ਵੀ ਸੋਹਣਾ, ਉਹ ਵੀ 890 ਦਾ।
ਹੋਰ ਕਿਨ ਦੇਖਣਾ ਬਾਈ।
ਖੋਲ ਕੇ ਨੀ ਦੇਖਣਾ ਯਾਰ।
ਕਰਤਾ ਓਕੇ ਇਹ?
690 ਦਾ, 700।
ਕਰਤਾ ਓਕੇ।
ਹਾਂ,
ਇਹ ਨਾਲ ਤਾਂ ਜਾਮਨੀ ਆ ਇਹ। ਕੋਈ ਨਾ, ਸਭ ਹੁੰਦੇ ਆ ਵੀ।
ਹਾਂ, ਇਹ ਮਹਿੰਗੇ ਨੇ, 9-900 ਦੇ ਆ ਜਾਣੇ ਨੇ। ਉਹ ਸੂਟ ਸੋਹਣੇ ਸੀ।
890 ਦਾ, 890 ਦਾ ਇਹ।
ਹਾਂ, ਆਹ ਸੋਹਣੀ ਆ ਚੁੰਨੀ।
ਦੱਸੋ ਜੀ, ਕਿੰਨੇ ਬਣਦੇ ਦੋਹਾਂ
ਦੋਹਾਂ ਦੇ? 890 ਤੇ 690।
800, 1490, 1580, 1580। ਹੁਣ ਕਿੱਥੇ ਗਈ ਬੀਬੀ?
ਉਹ ਪਤਾ ਹੀ ਨਹੀਂ ਲੱਗਦਾ ਨਾ।
ਹੋਰ
ਚੱਲ ਭਾਈ, ਕਰ ਲਈ ਸ਼ਾਪਿੰਗ ਇੱਧਰ ਤਾਂ।
ਕਰ ਲਈ ਸ਼ਾਪਿੰਗ।
ਕੀ ਹੋ ਗਿਆ?
ਕੀ ਹੋ ਗਿਆ ਹੁਣ?
ਕੋਟ ਖੋ ਗਿਆ ਮੇਰਾ, ਮੈਂ ਹੁਣੇ ਲਾ ਕੇ ਰੱਖਿਆ ਹੁੰਦਾ ਸੀ।
ਚਲੋ ਇਹ ਮੇਰਾ ਕੋਟ ਹੈ, ਹੁਣ ਫੇਰ ਹੀ ਲੈ ਕੇ ਜਾਊਂਗੀ।
ਨਵੇਂ ਲਿਆਈ ਹੁਣ, ਛੱਡ ਪਰੇ, ਨਵੇਂ ਲਿਆਈ। ਹਰ ਅੰਦਰ ਪਿਆ ਉਹ, ਉੱਥੇ ਪਿਆ ਸੀ ਅੰਦਰ ਮੇਲਾ ਦਾ।
ਉਹੀ ਆ।
ਹਰਾ ਨਹੀਂ ਉਹ ਜਿਹੜਾ
ਉਹ ਫਿਰ ਲੈ ਕੇ ਜਾਊਂ, ਹੁਣ ਨਹੀਂ ਮੈਂ ਪਾਉਂਦੀ ਹੈ।
ਰਹਿ ਤਾਂ ਨਹੀਂ ਗਿਆ ਉੱਥੇ?
ਮੈਂ ਥੱਕ ਗਈ ਭਾਈ, ਹੁਣ ਜਾ ਕੇ ਮੈਂ ਮੁੜ
ਇੱਥੇ ਪਿਆ ਸੀ ਯਾਰ, ਮੈਂ ਦੇਖਿਆ ਪਿਆ।
ਚੱਲ ਕੋਈ ਨਹੀਂ, ਆ ਪਾ ਲੈਂਦੇ ਆ ਹਲੇ।
ਸਰ ਪੂਰੀ ਸਬਜ਼ੀ ਤਾਂ ਬਾਹਰ ਹੀ ਹੈਗੀ ਹੁਣ।
ਵਿੱਚ ਤਾਂ ਨਹੀਂ ਵਗ ਗਿਆ?
ਹੈਂ?
ਵਿੱਚ ਤਾਂ ਨਹੀਂ ਵਗ ਗਿਆ ਉਹਦੇ ਲਿਫਾਫੇ ਨੂੰ?
ਜੇ ਭਾਈ ਕਿਸੇ ਦੇ ਵਿੱਚ ਵਗ ਗਿਆ ਹੋਇਆ ਤਾਂ ਦੇ ਦਿਓ ਮੇਰਾ ਕੋਟ, ਮੁੱਲ ਦੀ ਕਿਰਪਾਲਤਾ ਕਰ ਲਿਓ।
ਇਹ ਕੋਟ ਤਾਂ ਨਹੀਂ ਹਰਾ ਜਿਹਾ ਲਿਫਾਫੇ 'ਚ ਦੇਖ ਤਾਂ।
ਕੀ?
ਮੈਂ ਹੁਣੇ ਹੁਣੇ ਕੋਟ ਲਾਹਿਆ, ਸਭ ਤੋਂ ਵੱਧ ਪੈਸੇ ਤੇ ਗੱਗੀ ਨੇ ਲਾਏ ਨੇ, ਮੈਂ ਦੇਖ ਲਾ ਸਭ ਤੋਂ ਘੱਟ ਵਿਚਾਰੇ ਨੇ।
ਆਹੋ, ਤਾਂ ਲਾਇਆ ਹੀ ਨਹੀਂ ਕੋਈ। ਹਾਂ, ਘੱਟ ਕਰ ਆਏ ਤੇ ਲਾਇਆ ਨਹੀਂ ਕੋਈ।
ਕੋਈ ਨਹੀਂ।
ਚਲੋ ਭਾਈ,
ਬਹੁਤ ਆ, ਬਹੁਤ ਆ। ਨਹੀਂ ਨਹੀਂ, ਬਾਏ ਬਾਏ ਬਾਏ। ਇੱਧਰ ਨੂੰ ਆ ਕੇ ਇੱਧਰ
ਬਾਏ
ਇੱਧਰ ਵੀ ਕਹੇ, ਇੱਧਰ ਵੀ ਕਹੇ।
ਕਹੋ ਸਾਰਿਆਂ ਨੂੰ, ਬਾਏ ਬਾਏ ਬਾਏ।
ਬਾਏ। ਰੌਣਕ ਲਾਈ ਹੋਈ ਜੀ, ਜੀ ਜੀ ਨਹੀਂ ਲੱਗਣਾ ਹੁਣ ਸਾਡਾ ਕੱਲਿਆਂ ਦਾ।